ਬਈ ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਜਿਹੜੇ ਕਿਸਾਨ ਡੇਅਰੀ ਫਾਰਮਿੰਗ ਦਾ ਨਵਾਂ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਖਾਸ ਕਰ ਮੱਝਾਂ ਦਾ ਕੰਮ ਕਰਨਾ ਚਾਹੁੰਦੇ ਨੇ, ਕਈ ਵਾਰੀ ਉਹਨਾਂ ਦੇ ਕੋਲੇ ਇੱਕ ਦੋ ਮੱਝਾਂ ਤਾਂ ਘਰ ਦੀਆਂ ਹੁੰਦੀਆਂ ਨੇ, ਪੰਜ ਚਾਰ ਮੱਝਾਂ ਉਹਨਾਂ ਨੇ ਲੈਣੀਆਂ ਹੁੰਦੀਆਂ ਨੇ, ਜਾਂ ਤਾਂ ਫਿਰ ਉਹ ਮੰਡੀ 'ਚੋਂ ਖਰੀਦਦੇ ਨੇ ਜਾਂ ਪਿੰਡ ਦੇ ਵਿੱਚੋਂ ਮੱਝ ਖਰੀਦਦੇ ਨੇ, ਘਰਾਂ ਦੇ ਵਿੱਚੋਂ ਮੱਝ ਜਿਹੜੀ ਚੋ ਕੇ ਲੈ ਆਉਂਦੇ ਨੇ। ਜੇ ਤਾਂ ਆਪਾਂ ਨੂੰ ਚੰਗੀ ਨਸਲ ਦੀ ਮੱਝ ਆਪਾਂ ਨੂੰ ਮਿਲ ਗਈ, ਫਿਰ ਤਾਂ ਡੇਅਰੀ ਫਾਰਮਿੰਗ ਦੇ ਵਿੱਚ ਪਹਿਲਾਂ ਹੀ ਆਪਾਂ ਨੂੰ ਕਾਮਯਾਬੀ ਜਿਹੜੀ ਦਿਖਾਈ ਦੇਣ ਲੱਗ ਜਾਂਦੀ ਹੈ। ਜੇ ਕਿਤੇ ਇੱਥੇ ਠੱਗੀ ਹੋ ਜਾਵੇ ਤਾਂ ਆਪਣਾ ਮਨ ਜਿਹੜਾ ਪਹਿਲਾਂ ਹੀ ਟੁੱਟ ਜਾਂਦਾ, ਕਿਉਂਕਿ ਮੱਝ ਜਿਹੜੀ ਲੱਖ ਡੇਢ ਲੱਖ ਤੋਂ ਚੰਗੀ ਨਸਲ ਦੀ ਮੱਝ ਆਪਾਂ ਨੂੰ ਘੱਟ ਨਹੀਂ ਮਿਲਦੀ। ਸੋ ਕਿਹੜੀਆਂ ਕਿਹੜੀਆਂ ਗੱਲਾਂ, ਕਿਹੜੇ ਕਿਹੜੇ ਲੱਛਣ ਆਪਾਂ ਮੱਝ ਦੇ ਦੇਖਣੇ ਨੇ ਤਾਂ ਕਿ ਆਪਾਂ ਨੂੰ ਚੰਗੀ ਨਸਲ ਦੀ ਜਿਹੜੀ ਮੱਝ ਮਿਲ ਸਕੇ, ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਡਿਟੇਲ 'ਚ ਦੱਸਾਂਗੇ ਤੇ ਵੀਡੀਓ ਨੂੰ ਅੰਤ ਤੱਕ ਵੇਖ ਲਿਓ। ਸਭ ਤੋਂ ਪਹਿਲਾਂ ਤਾਂ ਬੇਨਤੀ ਆ ਵੀ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲ ਸਕੇ। ਦੋਸਤੋ, ਆਪਾਂ ਜਦੋਂ ਵੀ ਕੋਈ ਮੱਝ ਲੈਣ ਜਾਂਦੇ ਆ, ਉਹਦੇ ਤਿੰਨ ਲੱਛਣਾਂ ਨੂੰ ਧਿਆਨ ਵਿੱਚ ਰੱਖਿਓ। ਸਭ ਤੋਂ ਪਹਿਲਾਂ ਤਾਂ ਆਪਾਂ ਮੱਝ ਦੀ ਚਮੜੀ ਦੇਖਣੀ ਆ। ਚਮੜੀ ਜਿਹੜੀ ਬਰੀਕ ਚਮੜੀ ਦੀ, ਮੋਟੀ ਚਮੜੀ ਦੀ ਮੱਝ ਨਹੀਂ ਲੈਣੀ, ਬਰੀਕ ਚਮੜੀ ਦੀ ਮੱਝ ਆਪਾਂ ਲੈਣੀ ਆ। ਚਮਕਦਾਰ ਚਮੜੀ ਹੋਵੇ, ਰੁੱਖੀ ਚਮੜੀ ਨਾ ਹੋਵੇ, ਖੁਰਦਰੀ ਚਮੜੀ ਵਾਲੀ ਮੱਝ ਨਾ ਹੋਵੇ, ਕਿਉਂਕਿ ਮੋਟੇ ਚੰਮ ਵਾਲਾ ਪਸ਼ੂ ਦੁੱਧ ਨਹੀਂ ਦਿੰਦਾ, ਨਾ ਉਹਦੇ ਥੱਲੇ ਫੈਟ ਹੁੰਦੀ ਆ, ਨਾ ਪੂਰਾ ਦੁੱਧ ਹੁੰਦਾ। ਸੋ ਬਰੀਕ ਚਮੜੀ ਦੀ ਆਪਾਂ ਮੱਝ ਲੈਣੀ ਹੈ। ਦੂਸਰਾ ਆਪਾਂ ਦੇਖਣਾ ਵੀ ਉਹਦਾ ਚੱਡਾ, ਚੱਡਾ ਜਿਹੜਾ ਲੰਬਾਈ ਦੇ ਵਿੱਚ ਨੂੰ ਚੱਡਾ ਵੱਧ ਤੋਂ ਵੱਧ ਹੋਣਾ ਚਾਹੀਦਾ ਹੈ। ਧੁਨੀ ਅੱਗੇ ਨੂੰ ਵੱਧ ਤੋਂ ਵੱਧ ਧੁਨੀ ਵੱਲ ਨੂੰ ਵਧਿਆ ਹੋਵੇ ਤੇ ਪਿੱਛੇ ਸੂ ਵੱਲ ਨੂੰ ਵੱਧ ਤੋਂ ਵੱਧ ਵਧਿਆ ਹੋਵੇ ਤੇ ਲੰਬਾਈ ਦੇ ਵਿੱਚ ਚੱਡਾ ਵੱਧ ਤੋਂ ਵੱਧ ਹੋਵੇ, ਕਿਉਂਕਿ ਚੱਡੇ ਦੇ ਭਾਂਡੇ ਦੇ ਵਿੱਚ ਹੀ ਦੁੱਧ ਨੇ ਪੈਣਾ। ਥੱਲੇ ਨੂੰ ਜਿਹੜਾ ਲਮਕਮਾ ਜਿਹਾ ਚੱਡਾ ਹੁੰਦਾ, ਉਹ ਮੱਝ ਨਹੀਂ ਆਪਾਂ ਲੈਣੀ, ਉਹ ਜ਼ਿਆਦਾ ਦੁੱਧ ਨਹੀਂ ਦਿੰਦੀਆਂ। ਉਹ ਦੇਖਣ ਨੂੰ ਇਹ ਚੱਡੇ ਦਾ ਆਕਾਰ ਲੱਗਦਾ, ਪਰ ਚੱਡੇ ਦਾ ਉਹਦੇ ਨਾਲ ਮਤਲਬ ਉਹ ਆਕਾਰ ਵੱਡਾ ਨਹੀਂ ਹੁੰਦਾ, ਛੋਟਾ ਹੁੰਦਾ, ਦੇਖਣ ਨੂੰ ਇਹ ਲਮਕਮਾ ਜਿਹਾ ਲੱਗਦਾ। ਤੇ ਦੂਸਰਾ ਗੱਲ ਥਣ, ਥਣ ਬੜਾ ਜ਼ਰੂਰੀ ਹੈ। ਜ਼ਿਆਦਾ ਲੰਮੇ ਥਣਾਂ ਵਾਲੀ ਜਿਹੜੀ ਮੱਝ ਨਹੀਂ ਆਪਾਂ ਲੈਣੀ, ਕਿਉਂਕਿ ਜ਼ਿਆਦਾ ਲੰਮੇ ਥਣ ਤੇ ਮੋਟੇ ਥਣਾਂ ਵਾਲੀਆਂ ਜਿਹੜੀਆਂ ਮੱਝਾਂ ਨੇ, ਇਹਨਾਂ ਦਾ ਥਣ ਖਰਾਬ ਹੋਣ ਦਾ, ਚੱਡਾ ਖਰਾਬ ਹੋਣ ਦਾ ਖਤਰਾ ਹੀ ਰਹਿੰਦਾ। ਸੋ ਆਪਾਂ ਕਦੇ ਲੰਮੇ ਥਣ ਵਾਲੀ ਤੇ ਮੋਟੇ ਥਣ ਵਾਲੀ ਮੱਝ ਨਾ ਖਰੀਦਿਓ। ਦਰਮਿਆਨੇ ਜਿਹੇ ਥਣ ਹੋਣ ਜਿਹੜੇ ਮੁੱਠੀ 'ਚ ਆ ਜਾਣ, ਜ਼ਿਆਦਾ ਮੋਟੇ ਨਹੀਂ, ਜ਼ਿਆਦਾ ਪਤਲੇ ਨਹੀਂ, ਇੱਕੋ ਜਿਹੀ ਦੂਰੀ 'ਤੇ ਥਣ ਚਾਹੀਦੇ ਨੇ। ਜ਼ਿਆਦਾ ਨੇੜੇ ਜੁੜੇ ਹੋਏ ਥਣ ਨਹੀਂ ਚਾਹੀਦੇ, ਇੱਕੋ ਜਿੱਕੋ ਦੀ ਦੂਰੀ ਦੇ ਦੋਏ, ਜਿਵੇਂ ਅਗਲੇ ਦੋ ਥਣ ਨੇ ਉਹ ਥੋੜ੍ਹੇ ਜਿਹੇ ਛੋਟੇ ਹੁੰਦੇ ਨੇ, ਪਿੱਛੇ ਵਾਲੇ ਜਿਹੜੇ ਥਣ ਨੇ ਥੋੜ੍ਹੇ ਵੱਡੇ ਹੁੰਦੇ ਨੇ। ਮੱਝ ਦੇ ਵਿੱਚ ਪਿਛਲੇ ਥਣਾਂ 'ਚ ਦੁੱਧ ਜ਼ਿਆਦਾ ਹੁੰਦਾ, ਅਗਲੇ ਥਣਾਂ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਘੱਟ ਹੁੰਦਾ। ਸੋ ਇੱਕੋ ਜਿੱਕੋ ਜਿਹੀ ਦੂਰੀ ਦੇ ਉੱਤੇ ਥਣਾਂ ਵਾਲੀ ਮੱਝ ਤੁਸੀਂ ਦੇਖਣੀ ਆ। ਕਈ ਵਾਰੀ ਕੀ ਆ, ਮੰਡੀ ਦੇ ਵਿੱਚ ਜ਼ਿਆਦਾ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ ਵੀ ਕਿਸੇ ਥਣ ਦੇ ਵਿੱਚ ਦੁੱਧ ਘੱਟ ਹੁੰਦਾ, ਤੇ ਪਸ਼ੂ ਇਹ ਜਿਹੜੇ ਵਪਾਰੀ ਨੇ, ਜਿਹੜੇ ਚਲਾਕ ਕਿਸਮ ਦੇ ਲੋਕ ਨੇ, ਕੀ ਕਰਦੇ ਨੇ ਨਾ, ਕਿਉਂਕਿ ਇਹਨਾਂ ਨੇ ਇੱਕ ਟਾਈਮ ਉਹਨੂੰ ਪਹਿਲਾਂ ਚੋਣਾ ਨਹੀਂ, ਉਹਦੇ 'ਚ ਦੁੱਧ ਚੱਡੇ 'ਚ ਕਾਫੀ ਜ਼ਿਆਦਾ ਹੋ ਜਾਂਦਾ, ਚੱਡਾ ਸਖਤ ਹੋ ਜਾਂਦਾ। ਸੋ ਜਿੱਧਰਲਾ ਪਾਸੇ ਦੇ ਵਿੱਚ ਦੁੱਧ ਥੋੜ੍ਹਾ ਘੱਟ ਘੱਟ ਹੁੰਦਾ, ਉਹ ਦਬਣ ਲੱਗ ਜਾਂਦਾ, ਥੋੜ੍ਹਾ ਜਿਹਾ ਢਿੱਲਾ ਜਿਹਾ ਦੇਖਣ ਨੂੰ ਲੱਗਦਾ, ਦੂਏ ਪਾਸੇ ਵਾਲਾ ਵਧਵਾਂ ਹੋ ਜਾਂਦਾ। ਸੋ ਜਿੱਧਰੋਂ ਇਹ ਵਧਵਾਂ ਹੁੰਦਾ, ਉਹਦਾ ਥੋੜ੍ਹਾ ਦੁੱਧ ਘੱਟ ਕੱਢ ਦਿੰਦੇ ਨੇ ਤਾਂ ਕਿ ਦੇਖਣ ਨੂੰ ਦੋਏ ਬਰਾਬਰ ਲੱਗਣ। ਸੋ ਇਹ ਥੋੜ੍ਹਾ ਜਿਹਾ ਧਿਆਨ ਰੱਖ ਲਿਓ ਜੇ ਮੰਡੀ 'ਚੋਂ ਮੱਝ ਖਰੀਦਦੇ ਹੋ। ਮੰਡੀ ਦੇ ਵਿੱਚ ਇਸ ਤਰ੍ਹਾਂ ਦੀ ਠੱਗੀ ਹੁੰਦੀ ਹੈ। ਜਦੋਂ ਪਿੰਡ ਦੇ ਵਿੱਚੋਂ ਤੁਸੀਂ ਮੱਝ ਖਰੀਦਦੇ ਹੋ, ਫਿਰ ਇਸ ਤਰ੍ਹਾਂ ਜਿਹੜਾ ਘੱਟ ਹੁੰਦਾ, ਕਿਉਂਕਿ ਉਹਨਾਂ ਨੂੰ ਤਾਂ ਉਹ ਸਹੀ ਸਮੇਂ ਦੇ ਹਿਸਾਬ ਨਾਲ ਚੋਣੀ ਹੀ ਪੈਂਦੀ ਹੈ। ਅਤੇ ਦੂਸਰਾ, ਜਦੋਂ ਵੀ ਆਪਾਂ ਮੱਝ ਖਰੀਦਣੀ ਆ ਪਿੰਡ ਦੇ ਵਿੱਚੋਂ, ਤਾਂ ਖਾਸ ਕਰ ਚੋ ਕੇ ਮੱਝ ਖਰੀਦੋ, ਕਿਉਂਕਿ ਜੇ ਆਪਾਂ ਨਵਾਂ ਨਵਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਗੱਭਣ ਮੱਝ ਦੀ ਕੋਸ਼ਿਸ਼ ਕਰੋ ਵੀ ਨਾ ਖਰੀਦੋ, ਕਿਉਂਕਿ ਆਪਾਂ ਨੂੰ ਉਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੱਜਰ ਸੂਈ ਹੀ ਮੱਝ ਖਰੀਦ ਲਓ, ਆਪਾਂ ਦੁੱਧ ਕੱਢ ਕੇ ਉਹਦਾ ਦੇਖ ਸਕਦੇ ਹਾਂ। ਇੱਕ ਟਾਈਮ ਦਾ ਦੁੱਧ ਤੁਸੀਂ ਉਹਦਾ ਕੱਢ ਦਿਓ। ਜਦੋਂ ਤੁਸੀਂ ਮੱਝ ਲੈਣੀ ਹੈ ਨਾ, ਦੋ ਟਾਈਮ ਘੱਟ ਤੋਂ ਘੱਟ ਚੋ ਕੇ ਲਓ। ਇੱਕ ਟਾਈਮ ਦਾ ਦੁੱਧ, ਜਿਹੜਾ ਪਹਿਲੇ ਟਾਈਮ ਦਾ ਦੁੱਧ ਹੈ, ਉਹਨੂੰ ਤੁਸੀਂ ਕੱਢ ਦਿਓ, ਉਹਨੂੰ ਨਾ ਗਿਣੋ ਤੁਸੀਂ। ਉਸ ਤੋਂ ਫਿਰ ਮੰਨ ਲਓ ਜੇ ਤੁਸੀਂ 6 ਵਜੇ ਮੱਝ ਚੋਈ ਆ, ਉਸ ਤੋਂ ਪੂਰੇ 12 ਘੰਟੇ ਬਾਅਦ 6 ਵਜੇ ਮੱਝ ਦੂਸਰੇ ਟਾਈਮ ਚੋਵੋ, ਫਿਰ ਉਹ ਤੋਂ ਤੁਹਾਨੂੰ ਅੰਦਾਜ਼ਾ ਲੱਗ ਜੂ ਵੀ ਦੁੱਧ ਕਿੰਨਾ। ਜੇ 5 ਕਿਲੋ ਦੁੱਧ ਹੈ ਤਾਂ ਲਗਭਗ ਫਿਰ ਉਹ 10 ਕਿਲੋ ਮੱਝ ਦੁੱਧ ਦੇ ਸਕਦੀ ਹੈ, ਜੇ 6 ਕਿਲੋ ਤਾਂ 12 ਕਿਲੋ ਦੁੱਧ ਦੇ ਸਕਦੀ ਹੈ। ਇਸ ਤਰ੍ਹਾਂ ਇੱਕ ਟਾਈਮ ਦਾ ਦੁੱਧ ਛੱਡ ਦਿਓ, ਉਹਨੂੰ ਨਾ ਗਿਣੋ, ਦੂਸਰੇ ਟਾਈਮ ਦੇ ਦੁੱਧ ਨੂੰ ਤੋਂ ਤੁਹਾਨੂੰ ਅੰਦਾਜ਼ਾ ਲੱਗ ਜੂਗਾ। ਤੀਸਰਾ ਜਿਹੜਾ ਪੂੰਛ ਤੋਂ ਵੀ ਆਪਾਂ ਨੂੰ ਕਾਫੀ ਜ਼ਿਆਦਾ ਅੰਦਾਜ਼ਾ ਲੱਗ ਜਾਂਦਾ, ਇਹ ਸ਼ਾਇਦ ਜ਼ਿਆਦਾ ਜਾਂ ਬਾਹਲੇ ਲੋਕ ਇਹਦੇ ਬਾਰੇ ਨਹੀਂ ਜਾਣਦੇ। ਮੋਟੀ ਜਿਹੜੀ ਪੂੰਛ ਹੈ, ਜੜ੍ਹ ਤੋਂ ਪੂੰਛ ਮੋਟੀ ਹੋਵੇ, ਉਹ ਦੁੱਧ ਨਹੀਂ ਦਿੰਦਾ ਪਸ਼ੂ। ਪੂੰਛ ਲੰਮੀ ਹੋਵੇ ਅਤੇ ਲਚਕਦਾਰ ਹੋਵੇ, ਕੈੜੀ ਹਾਰਡ, ਜਿੰਨੀ ਉਹਦੇ ਵਿੱਚ ਹਾਰਡ ਹੱਡੀ ਹੋਊ, ਲੰਬਾਈ ਦੇ ਵਿੱਚ ਜਿੰਨੀ ਹੱਡੀ ਹੁੰਦੀ ਆ ਨਾ, ਉਹ ਮੱਝ ਚੰਗੀ ਨਹੀਂ ਹੁੰਦੀ। ਅਤੇ ਉਹਦੇ ਵਿੱਚ ਹੱਡੀ ਘੱਟ ਹੋਵੇ, ਪਤਲੀ ਹੱਡੀ ਹੋਵੇ, ਲਚਕਦਾਰ ਪੂੰਛ ਹੋਵੇ, ਲੰਬਾਈ ਵਿੱਚ ਪੂੰਛ ਹੋਵੇ, ਜ਼ਿਆਦਾ ਪੂੰਛ ਹੋਵੇ ਤਾਂ ਵਧੀਆ ਗੱਲ ਹੈ, ਕਿਉਂਕਿ ਹਾਰਡ ਹੱਡੀ ਦੀ ਜੜ੍ਹ ਦੇ ਵਿੱਚੋਂ ਪੂੰਛ, ਮੋਟੀ ਹੱਡੀ ਵਾਲੀ ਜਿਹੜੀ ਪੂੰਛ ਹੁੰਦੀ ਹੈ, ਜਿੰਨੇ ਉਹਦੇ ਪੂੰਛ ਦੇ ਮਣਕੇ ਨੇੜੇ ਆਉਂਦੇ ਨੇ, ਉਹ ਜ਼ਿਆਦਾ ਦੁੱਧ ਦੇਣ ਵਾਲਾ ਪਸ਼ੂ ਨਹੀਂ ਹੁੰਦਾ। ਸੋ ਇਹ ਜ਼ਰੂਰ ਦੇਖ ਲਓ ਵੀ ਪਸ਼ੂ ਦੇ ਵਿੱਚ ਜਿਹੜੀ ਪੂੰਛ ਆ ਹਾਰਡ ਘੱਟ ਹੋਵੇ, ਲਚਕਦਾਰ ਹੋਵੇ ਅਤੇ ਹੱਡੀ ਜਿੰਨੀ ਘੱਟ ਹੋਵੇ। ਪੂੰਛ ਨੂੰ ਤੁਸੀਂ ਗੱਠ ਦੇ ਕੇ ਵੀ ਦੇਖ ਸਕਦੇ ਹੋ, ਉਹ ਤੋਂ ਅੰਦਾਜ਼ਾ ਤੁਹਾਨੂੰ ਕਾਫੀ ਹੱਦ ਤੱਕ ਹੋ ਜਾਂਦਾ। ਸੋ ਇਹ ਤਿੰਨੇ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਮੇਨ ਧਿਆਨ 'ਚ ਰੱਖਣਾ। ਚਮੜੀ ਵਾਲੀ ਆਪਾਂ ਗੱਲ ਹੋ ਗਈ, ਚੱਡੇ ਵਾਲੀ ਅਤੇ ਪੂੰਛ ਵਾਲੀ ਜਿਹੜੀ ਗੱਲ ਹੋ ਗਈ, ਇਹਨਾਂ ਤੋਂ ਕਾਫੀ ਹੱਦ ਤੱਕ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ। ਇੱਕ ਮੱਝ ਦੇ ਪਿਛਲੇ ਪਾਸੇ ਖੜ੍ਹ ਕੇ ਤੁਸੀਂ ਨਾ ਕੁੱਖ ਦੇਖ ਸਕਦੇ ਹੋ। ਪਸ਼ੂ ਦੀ ਜਿਹੜੀ ਕੁੱਖ ਹੈ ਖੱਬੇ ਪਾਸੇ ਹੁੰਦੀ ਆ, ਉਹ ਜਿਹੜੀ ਉਹਦਾ ਸਾਈਜ਼ ਜਿਹੜਾ ਸਹੀ ਹੋਣਾ ਚਾਹੀਦਾ, ਪੂਰਾ ਆਕਾਰ ਦੇ ਵਿੱਚ ਵਧੀਆ ਆਕਾਰ ਬਣਿਆ ਹੋਣਾ ਚਾਹੀਦਾ, ਕਿਉਂਕਿ ਕੁੱਖ ਦੇ ਵਿੱਚ ਹੀ ਪਸ਼ੂ ਨੇ ਪੱਠੇ ਵਗੈਰਾ ਜੋ ਕੁਛ ਵੀ ਹੈ ਜਾਂ ਪਾਣੀ ਹੈ, ਉਹ ਸਾਰੇ ਦਾ ਸਾਰਾ, ਜਿੰਨਾ ਪਾਣੀ ਪਸ਼ੂ ਪੀਂਦਾ ਉਨਾ ਹੀ ਦੁੱਧ ਦਿੰਦਾ, ਕਿਉਂਕਿ ਦੁੱਧ ਦੇ ਵਿੱਚ 90-95% ਪਾਣੀ ਹੀ ਹੁੰਦਾ। ਜੇ ਪਸ਼ੂ ਪਾਣੀ ਨਹੀਂ ਪੀਂਦਾ ਤਾਂ ਉਹ ਦੁੱਧ ਘੱਟ ਦੇਊਗਾ। ਸੋ ਜਿੰਨਾ ਪਸ਼ੂ ਵੱਧ ਦੁੱਧ ਦੇਣ ਵਾਲਾ, ਉਹ ਜ਼ਿਆਦਾ ਪਸ਼ੂ ਪਾਣੀ ਪੀਂਦਾ। ਸੋ ਉਹਦੇ ਵਾਸਤੇ ਬਰਾਬਰ ਦੀ ਕੁੱਖ ਹੋਣੀ ਚਾਹੀਦੀ ਹੈ। ਕੁੱਖ ਨੂੰ ਤੁਸੀਂ ਦੇਖ ਸਕਦੇ ਹੋ, ਪਿਛਲੇ ਪਾਸੇ ਖੜ੍ਹ ਕੇ ਕੁੱਖ ਦਾ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਵੀ ਵਧੀਆ ਖੁੱਲ੍ਹੀ ਡੁੱਲੀ ਕੁੱਖ ਵਾਲਾ ਪਸ਼ੂ ਜ਼ਿਆਦਾ ਦੁੱਧ ਦਿੰਦਾ। ਅਤੇ ਇੱਕ ਗੱਲ ਧਿਆਨ ਰੱਖਿਓ, ਵੀ ਪਸ਼ੂ ਢਿਲਕਵੇਂ ਪੁੜਿਆਂ ਦਾ ਨਹੀਂ ਚਾਹੀਦਾ। ਢਿਲਕਵੇਂ ਪੁੜਿਆਂ ਦੇ ਪਸ਼ੂ ਦੇ ਵਿੱਚ ਇਹ ਖਤਰਾ ਹੁੰਦਾ ਵੀ ਇਹਦੇ 'ਚ ਭਰ ਵਗੈਰਾ ਪੈਣ ਦਾ ਖਤਰਾ ਰਹਿੰਦਾ, ਕਿਉਂਕਿ ਬੱਚੇਦਾਨੀ ਕਈ ਵਾਰੀ ਬਾਹਰ ਆ ਜਾਂਦੀ ਹੈ। ਸੋ ਉਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਪਸ਼ੂ ਦੇ ਜਿਹੜੇ ਪੁੜੇ ਨੇ ਬਿਲਕੁਲ ਐਨ ਮਤਲਬ ਖੜ੍ਹਵੇਂ ਪੁੜਿਆਂ ਦਾ ਪਸ਼ੂ ਚਾਹੀਦਾ, ਢਿਲਕਵੇਂ ਜਿਹੇ ਪੁੜੇ ਦਾ ਪਸ਼ੂ ਨਹੀਂ ਚਾਹੀਦਾ। ਉਹ ਤੋਂ ਤੁਹਾਨੂੰ ਕਾਫੀ ਜਿਹੜਾ ਅੰਦਾਜ਼ਾ ਹੋ ਜਾਂਦਾ ਵੀ ਆਪਾਂ ਨੂੰ ਜੇ ਕੋਈ ਭਰ ਵਗੈਰਾ ਦੀ ਸ਼ਿਕਾਇਤ ਹੋਵੇ ਉਹਨਾਂ 'ਚ ਘੱਟ ਹੁੰਦੀ ਹੈ, ਢਿਲਕਵੇਂ ਜਿਹੜੇ ਪੁੜੇ ਦੇ ਪਸ਼ੂ ਨੇ ਉਹਨਾਂ 'ਚ ਪ੍ਰੋਬਲਮ ਆ ਜਾਂਦੀ ਆ। ਜੇਕਰ ਕਈ ਵਾਰੀ ਖੁਰਾਕੀ ਤੱਤਾਂ ਦੀ ਘਾਟ ਰਹਿ ਜੇ ਤਾਂ ਉੱਥੇ ਪ੍ਰੋਬਲਮ ਆ ਜਾਂਦੀ ਆ। ਸੋ ਇਹਨੂੰ ਆਪਾਂ ਜ਼ਰੂਰ ਧਿਆਨ 'ਚ ਰੱਖ ਲਈਏ। ਸੋ ਇਹ ਤਿੰਨ ਚਾਰ ਗੱਲਾਂ ਨੇ, ਇਹਨਾਂ ਨੂੰ ਜਦੋਂ ਤੁਸੀਂ ਧਿਆਨ 'ਚ ਰੱਖੋਗੇ ਤਾਂ ਕਦੇ ਵੀ ਪਸ਼ੂ ਦੇ ਵਿੱਚ ਧੋਖਾ ਨਹੀਂ ਖਾਂਦੇ। ਕੋਸ਼ਿਸ਼ ਕਰੋ, ਜੇਕਰ ਤੁਹਾਨੂੰ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਤਾਂ ਕਿਸੇ ਜਾਣਕਾਰ ਬੰਦੇ ਨੂੰ, ਆਪਣੇ ਲਿਹਾਜੀ ਨੂੰ ਲੈ ਜਾਓ ਨਾਲ, ਉਹ ਤੁਹਾਨੂੰ ਉਹਦੇ ਨਸਲ ਦੇ ਬਾਰੇ ਕਾਫੀ ਕੁਛ ਦੱਸ ਸਕਦਾ। ਮੰਡੀ ਦੇ ਵਿੱਚੋਂ ਕੋਸ਼ਿਸ਼ ਕਰੋ ਘੱਟ ਤੋਂ ਘੱਟ ਮੱਝ ਖਰੀਦੋ। ਜੇ ਜਾਣਕਾਰੀ ਪੂਰੀ ਰੱਖਦੇ ਹੋ ਤਾਂ ਮੰਡੀ ਚੋਂ ਮੱਝ ਖਰੀਦ ਲਓ, ਨਹੀਂ ਤਾਂ ਘਰ ਦੇ ਵਿੱਚੋਂ ਮੱਝ ਚੋ ਕੇ ਲਵੋ, ਕਿਉਂਕਿ ਉੱਥੇ ਆਪਾਂ ਉਲਾਂਭਾ ਵੀ ਦੇ ਸਕਦੇ ਹਾਂ, ਆਪਾਂ ਨੂੰ ਉਹਦੇ ਬਾਰੇ ਪਤਾ ਵੀ ਹੁੰਦਾ, ਸਾਹਮਣੇ ਵਾਲਾ ਵੀ ਡਰਦਾ ਆਪਣੇ ਨਾਲ ਠੱਗੀ ਕਰਨ ਤੋਂ। ਸੋ ਨਵਾਂ ਨਵਾਂ ਜਦੋਂ ਕੰਮ ਸ਼ੁਰੂ ਕਰਨਾ ਤਾਂ ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਨਹੀਂ ਤਾਂ ਫਿਰ ਆਪਣਾ ਕਈ ਵਾਰੀ ਜਦੋਂ ਨੁਕਸਾਨ ਹੋ ਜਾਂਦਾ, ਪਹਿਲਾਂ ਹੀ ਜਿਹੜਾ ਉਤਸ਼ਾਹ ਮੱਠਾ ਪੈ ਜਾਂਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।